ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਚੌਥਾ। ਹਰ ਹਰ ਨਾਮ ਅੰਮ੍ਰਿਤ ਹੈ, ਹਰ ਜਪੀਐ ਸਤਿਗੁਰ ਭਾਏ। ਹਰ ਹਰ ਨਾਮ ਪਵਿੱਤ ਹੈ, ਹਰ ਜਪਤ ਸੁਣਤ ਦੁਖ ਜਾਏ। ਹਰ ਨਾਮ ਤਿਨੀ ਆਰਾਧਿਆ, ਜਿਨ ਮਸਤਕ ਲਿਖਿਆ ਧੁਰ ਪਾਏ। ਹਰ ਦਰਗਹਿ ਜਨ ਪੈ ਨਾਈਅਨ, ਜਿਨ ਹਰ ਮਨ ਵਸਿਆ ਆਏ। ਜਨ ਨਾਨਕ ਤੇ ਮੁਖ ਉਜਲੇ, ਜਿਨ ਹਰ ਸੁਣਿਆ ਮਨ ਭਾਏ। ਮਹੱਲਾ ਚੌਥਾ। ਹਰ ਹਰ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਜਿਨ ਧੁਰ ਮਸਤਕ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਤਨ ਮਨ ਸੀਤਲ ਹੋਇਆ, ਸ਼ਾਂਤ ਵਸੀ ਮਨ ਆਏ। ਨਾਨਕ ਹਰ ਹਰ ਚਉਦਿਆ, ਸਭ ਦਾਲਦ ਦੁਖ ਲਹਿ ਜਾਏ। ਪਉੜੀ। ਹਉ ਵਾਰਿਆ ਤਿਨ ਕੋ ਸਦਾ ਸਦਾ, ਜਿਨਾ ਸਤਿਗੁਰ ਮੇਰਾ ਪਿਆਰਾ ਦੇਖਿਆ। ਤਿਨ ਕੋ ਮਿਲਿਆ ਮੇਰਾ ਸਤਿਗੁਰੂ, ਜਿਨ ਕੋ ਧੁਰ ਮਸਤਕ ਲੇਖਿਆ। ਹਰ ਅਗਮ ਧਿਆਇਆ ਗੁਰਮਤਿ, ਤਿਸ ਰੂਪ ਨਹੀਂ ਪ੍ਰਭ ਰੇਖਿਆ। ਗੁਰ ਬਚਨ ਧਿਆਇਆ ਜਿਨਾ ਅਗਮ ਹਰ ਤੇ, ਠਾਕੁਰ ਸੇਵਕ ਰਲ ਏਕਿਆ। ਸਭ ਕਹੋ ਮੁਖੋ ਨਰ ਨਰ ਹਰੇ, ਨਰ ਨਰ ਹਰੇ, ਨਰ ਨਰ ਹਰੇ। ਹਰ ਲਾਹਾ ਹਰ ਭਗਤ ਵਿਸੇਖਿਆ। ਸ਼ਲੋਕ ਮਹੱਲਾ ਚੌਥਾ। RAM ਨਾਮ ਰਮ ਰਵ ਰਹੇ, ਰਮ ਰਾਮੋ ਰਾਮ ਰਮੀਤ। ਘਟ ਘਟ ਆਤਮ ਰਾਮ ਹੈ, ਪ੍ਰਭ ਖੇਲ ਕੀਓ ਰੰਗ ਰੀਤ। ਹਰ ਨਿਕਟ ਵਸੈ ਜਗ ਜੀਵਨਾ, ਪ੍ਰਗਾਸ ਕੀਓ ਗੁਰਮੀਤ। ਹਰ ਸੁਆਮੀ ਹਰ ਪ੍ਰਭ ਤਿਨ ਮਿਲੇ, ਜਿਨ ਲਿਖਿਆ ਧੁਰ ਹਰ ਪ੍ਰੀਤ। ਜਨ ਨਾਨਕ ਨਾਮ ਧਿਆਇਆ, ਗੁਰ ਬਚਨ ਜਪਿਓ ਮਨ ਚੀਤ। ਮਹੱਲਾ ਚੌਥਾ। ਹਰ ਪ੍ਰਭ ਸੱਜਣ ਲੋੜ ਲਹੋ, ਭਾਗ ਵਸੈ ਵਡ ਭਾਗ। ਗੁਰ ਪੂਰੈ ਦੇਖਾਲਿਆ, ਨਾਨਕ ਹਰ ਲਿਵ ਲਾਗ। ਪਉੜੀ। ਧੰਨ ਧੰਨ ਸੁਹਾਵੀ ਸਫਲ ਘੜੀ, ਜਿਤ ਹਰ ਸੇਵਾ ਮਨ ਭਾਣੀ। ਹਰ ਕਥਾ ਸੁਣਾਵੋ ਮੇਰੇ ਗੁਰ ਸਿੱਖੋ, ਮੇਰੇ ਹਰ ਪ੍ਰਭ ਅਕਥ ਕਹਾਣੀ। ਕਿਉ ਪਾਈਐ ਕਿਉ ਦੇਖੀਐ, ਮੇਰਾ ਹਰ ਪ੍ਰਭ ਸੁਘੜ ਸੁਜਾਣੀ। ਹਰ ਮੇਲ ਦਿਖਾਏ ਆਪ ਹਰ, ਗੁਰ ਬਚਨੀ ਨਾਮ ਸਮਾਣੀ। ਤਿਨ ਵਿਟੋ ਨਾਨਕ ਵਾਰਿਆ, ਜੋ ਜਪਦੇ ਹਰ ਨਿਰਬਾਣੀ। ਸ਼ਲੋਕ ਮਹੱਲਾ ਚੌਥਾ। ਹਰ ਪ੍ਰਭ ਰਤੇ ਲੋਇਣਾ, ਗਿਆਨ ਅੰਜਨ ਗੁਰ ਦੇ। ਮੈਂ ਪ੍ਰਭ ਸੱਜਣ ਪਾਇਆ, ਜਨ ਨਾਨਕ ਸਹਿਜ ਮਿਲੇ। ਮਹੱਲਾ ਚੌਥਾ। ਗੁਰਮੁਖ ਅੰਤਰ ਸ਼ਾਂਤ ਹੈ, ਮਨ ਤਨ ਨਾਮ ਸਮਾਏ। ਨਾਮ ਚਿਤਵੈ ਨਾਮੋ ਪੜੈ, ਹਰ ਨਾਮ ਰਹੈ ਲਿਵ ਲਾਏ। ਨਾਮ ਪਦਾਰਥ ਪਾਈਐ, ਚਿੰਤਾ ਗਈ ਬਿਲਾਏ। ਸਤਿਗੁਰ ਮਿਲਿਐ ਨਾਮ ਉਪਜੈ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮੇ ਰਤਿਆ, ਨਾਮੋ ਪੱਲੇ ਪਾਏ। ਪਉੜੀ। ਤੁਧ ਆਪੇ ਜਗਤ ਉਪਾਇ ਕੈ, ਤੁਧ ਆਪੇ ਵਸਗਤ ਕੀਤਾ। ਇਕ ਮਨਮੁਖ ਕਰ ਹਰਿ ਆਇਅਨ, ਇਕਨਾ ਮੇਲ ਗੁਰੂ ਤਿਨਾ ਜੀਤਾ। ਹਰਿ ਊਤਮ ਹਰਿ ਪ੍ਰਭ ਨਾਮ ਹੈ, ਗੁਰ ਬਚਨ ਸੁਭਾਗੈ ਲੀਤਾ। ਦੁਖ ਦਾਲਦ ਸਭੋ ਲਹਿ ਗਿਆ, ਜਾਂ ਨਾਉ ਗੁਰੂ ਹਰਿ ਦੀਤਾ। ਸਭ ਸੇਵੋ ਮੋਹਨੋ, ਮਨ ਮੋਹਨੋ, ਜਗ ਮੋਹਨੋ, ਜਿਨ ਜਗਤ ਉਪਾਏ ਸਭੋ ਵਸ ਕੀਤਾ। ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਭਰਮ ਭੂਲੇ ਮਨਮੁਖ ਦੁਰਜਨਾ। ਨਾਨਕ ਰੋਗ ਵਿਜਾਏ, ਮਿਲ ਸਤਿਗੁਰ ਸਾਧੂ ਸੱਜਣਾ। ਮਹੱਲਾ ਚੌਥਾ। ਮਨ ਤਨ ਨਾਮ ਸਿੰਗਾਰਵਾ, ਜਾਂ ਦੇਖਾਂ ਹਰਿ ਨੈਣੇ। ਨਾਨਕ ਸੋ ਪ੍ਰਭ ਮੈਂ ਮਿਲੈ, ਹਉ ਜੀਵਾ ਸਦ ਸੁਣੇ। ਪਉੜੀ। ਜਗਨਾਥ ਜਗਦੀਸ਼ਰ ਕਰਤੇ, ਅਪਰੰਪਰ ਪੁਰਖ ਅਤੋਲ। ਹਰਿ ਨਾਮ ਧਿਆਵੋ ਮੇਰੇ ਗੁਰ ਸਿੱਖੋ, ਹਰਿ ਊਤਮ ਹਰਿ ਨਾਮ ਅਮੋਲ। ਜਿਨ ਧਿਆਇਆ ਹਿਰਦੈ ਦਿਨ ਰਾਤ, ਤੇ ਮਿਲੇ ਨਹੀਂ ਹਰਿ ਰੋਲ। ਵਡਭਾਗੀ ਸੰਗਤ ਮਿਲੈ, ਗੁਰ ਸਤਿਗੁਰ ਪੂਰਾ ਬੋਲ। ਸਭ ਧਿਆਵੋ ਨਰ ਨਾਰਾਇਣੋ ਨਾਰਾਇਣੋ, ਜਿਤ ਚੂਕਾ ਜਮ ਝਗੜ ਝਗੋਲ। ਸ਼ਲੋਕ ਮਹੱਲਾ ਚੌਥਾ। ਹਰ ਜਨ ਹਰ ਹਰ ਚਉਦਿਆ, ਸਰ ਸੰਧਿਆ ਗਾਵਾਰ। ਨਾਨਕ ਹਰ ਜਨ ਹਰ ਲਿਵ ਉਬਰੇ, ਜਿਨ ਸੰਧਿਆ ਤਿਸ ਫਿਰ ਮਾਰ। ਮਹੱਲਾ ਚੌਥਾ। ਅੱਖੀ ਪ੍ਰੇਮ ਕਸਾਈਆ, ਹਰ ਹਰ ਨਾਮ ਭਿਖੰਨ। ਜੇ ਕਰ ਦੂਜਾ ਦੇਖਦੇ, ਜਨ ਨਾਨਕ ਕੱਢ ਦਿਚੰਨ। ਪਉੜੀ। ਜਲ ਥਲ ਮਹੀਅਲ ਪੂਰਨੋ, ਅਪਰੰਪਰ ਸੋਈ। ਜੀ ਜੰਤ ਪ੍ਰਤਿਪਾਲਦਾ, ਜੋ ਕਰੇ ਸੋ ਹੋਈ। ਮਾਤ ਪਿਤਾ ਸੁਤ ਭਰਾਤ ਮੀਤ, ਤਿਸ ਬਿਨ ਨਹੀਂ ਕੋਈ। ਘਟ ਘਟ ਅੰਤਰ ਰਵ ਰਹਿਆ, ਜਪਿਓ ਜਨ ਕੋਈ। ਸਗਲ ਜਪੋ ਗੋਪਾਲ ਗੁਣ, ਪ੍ਰਗਟ ਸਭ ਲੋਈ। ਸ਼ਲੋਕ ਮਹੱਲਾ ਚੌਥਾ। ਗੁਰਮੁਖ ਮਿਲੇ ਸੇ ਸੱਜਣਾ, ਹਰ ਪ੍ਰਭ ਪਾਇਆ ਰੰਗ। ਜਨ ਨਾਨਕ ਨਾਮ ਸਲਾਹ ਤੂੰ, ਲੁਡ ਲੁਡ ਦਰਗਹਿ ਵੰਜ। ਮਹੱਲਾ ਚੌਥਾ। ਹਰ ਤੂੰ ਹੈ ਦਾਤਾ ਸਭ ਸਦਾ, ਸਭ ਜੀ ਤੁਮਾਰੇ। ਸਭ ਤੁਧੈ ਨੋ ਆਰਾਧਦੇ, ਦਾਨ ਦੇਹ ਪਿਆਰੇ। ਹਰ ਦਾਤੈ ਦਾਤਾਰ ਹੱਥ, ਕੱਢਿਆ ਮੀਂਹ ਵੁਠਾ ਸੰਸਾਰੇ। ਅੰਨ ਜੰਮਿਆ ਖੇਤੀ ਭਾਉ ਕਰ, ਹਰ ਨਾਮ ਸਮਾਰੇ। ਜਨ ਨਾਨਕ ਮੰਗੈ ਦਾਨ ਪ੍ਰਭ, ਹਰ ਨਾਮ ਆਧਾਰੇ। ਪਉੜੀ। ਇੱਛਾ ਮਨ ਕੀ ਪੂਰੀਐ, ਜਪੀਐ ਸੁਖ ਸਾਗਰ। ਹਰ ਕੇ ਚਰਨ ਅਰਾਧੀਐ, ਗੁਰ ਸ਼ਬਦ ਰਤਨਾਗਰ। ਮਿਲ ਸਾਧੂ ਸੰਗ ਉਧਾਰ ਹੋਏ, ਫਾਟੈ ਜਮ ਕਾਗਰ। ਜਨਮ ਪਦਾਰਥ ਜੀਤੀਐ, ਜਪ ਹਰ ਬੈਰਾਗਰ। ਸਭ ਪਵੋ ਸ਼ਰਨ ਸਤਿਗੁਰੂ ਕੀ, ਬਿਨਸੈ ਦੁਖ ਦਾਗਰ। ਸ਼ਲੋਕ ਮਹੱਲਾ ਚੌਥਾ। ਹਉ ਟੂਟੇਂਦੀ ਸੱਜਣਾ, ਸੱਜਣ ਮੈਂਡੇ ਨਾਲ। ਜਨ ਨਾਨਕ ਅਲਖ ਨ ਲਖੀਐ, ਗੁਰਮੁਖ ਦੇ ਦਿਖਾਲ। ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸੱਚੈ, ਤਿਸ ਬਿਨ ਰਹਿਣ ਨ ਜਾਈ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਹਰ ਰਸ ਰਸਨ ਰਸਾਈ। ਪਉੜੀ। ਕੋਈ ਗਾਵੈ ਕੋ ਸੁਣੈ, ਕੋ ਉਚਰ ਸੁਨਾਵੈ। ਜਨਮ ਜਨਮ ਕੀ ਮਲ ਉਤਰੈ, ਮਨ ਚਿੰਦਿਆ ਪਾਵੈ। ਆਵਣ ਜਾਣਾ ਮੇਟੀਐ, ਹਰ ਕੇ ਗੁਣ ਗਾਵੈ। ਆਪ ਤਰੈ ਸੰਗੀ ਤਰਾਹੇ, ਸਭ ਕੁਟੰਬ ਤਰਾਵੈ। ਜਨ ਨਾਨਕ ਤਿਸ ਬਲਿਹਾਰਣੈ, ਜੋ ਮੇਰੇ ਹਰ ਪ੍ਰਭ ਭਾਵੈ। ਸੁਧ। ਰਾਗ ਕਾਨੜਾ ਬਾਣੀ ਨਾਮਦੇਵ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ RAM ਰਾਏ ਅੰਤਰਜਾਮੀ, ਜੈਸੇ ਦਰਪਨ ਮਾਹੇ ਬਦਨ ਪਰਵਾਨੀ। ਰਹਾਉ। ਬਸੈ ਘਟਾ ਘਟ ਲੀਪ ਨ ਛੀਪੈ, ਬੰਧਨ ਮੁਕਤਾ ਜਾਤ ਨ ਦੀਸੈ। ਪਾਣੀ ਮਾਹੇ ਦੇਖ ਮੁਖ ਜੈਸਾ, ਨਾਮੇ ਕੋ ਸੁਆਮੀ ਬੀਠਲ ਐਸਾ। ਪਾਣੀ ਮਾਹੇ ਦੇਖ ਮੁਖ ਜੈਸਾ, ਨਾਮੇ ਕੋ ਸੁਆਮੀ ਬੀਠਲ ਐਸਾ। ਰਾਗ ਕਲਿਆਣ ਮਹੱਲਾ ਚੌਥਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਮਾ ਰਮ ਰਾਮੈ ਅੰਤ ਨ ਪਾਇਆ, ਹਮ ਬਾਰਿਕ ਪ੍ਰਤਪਾਰੇ ਤੁਮਰੇ। ਤੂੰ ਬੜ ਪੁਰਖ ਪਿਤਾ ਮੇਰਾ ਮਾਇਆ। ਰਹਾਉ। ਹਰ ਕੇ ਨਾਮ ਅਸੰਖ ਅਗਮ ਹੈ, ਅਗਮ ਅਗਮ ਹਰ ਰਾਇਆ। ਗੁਣੀ ਗਿਆਨੀ ਸੁਰਤ ਬਹੁ ਕੀਨੀ, ਇਕ ਤਿਲ ਨਹੀਂ ਕੀਮਤ ਪਾਇਆ। ਗੋਬਿੰਦ ਗੁਣ ਗੋਬਿੰਦ ਸਦ ਗਾਵੈ, ਗੁਣ ਗੋਬਿੰਦ ਅੰਤ ਨ ਪਾਇਆ। ਤੂੰ ਅਮਿਤ ਅਤੋਲ ਅਪਰੰਪਰ ਸੁਆਮੀ, ਬਹੁ ਜਪੀਐ ਥਾਹ ਨ ਪਾਇਆ। ਉਸਤਤ ਕਰਹਿ ਤੁਮਰੀ ਜਨ ਮਾਧੋ, ਗੁਣ ਗਾਵੈ ਹਰਿ ਰਾਇਆ। ਤੁਮ ਜਲ ਨਿਧ ਹਮ ਮੀਨੇ ਤੁਮਰੇ, ਤੇਰਾ ਅੰਤ ਨ ਕਤਹੂ ਪਾਇਆ। ਜਨ ਕੋ ਕਿਰਪਾ ਕਰੋ ਮਧਸੂਦਨ, ਹਰ ਦੇਵੋ ਨਾਮ ਜਪਾਇਆ। ਮੈਂ ਮੂਰਖ ਅੰਧਲੇ ਨਾਮ ਟੇਕ ਹੈ, ਜਨ ਨਾਨਕ ਗੁਰਮੁਖ ਪਾਇਆ। ਕਲਿਆਣ ਮਹੱਲਾ ਚੌਥਾ। ਹਰ ਜਨ ਗੁਣ ਗਾਵਤ ਹਸਿਆ, ਹਰ ਹਰ ਭਗਤ ਬਨੀ ਮਤ ਗੁਰਮਤਿ।
ਧੁਰ ਮਸਤਕ ਪ੍ਰਭ ਲਿਖਿਆ। ਰਹਾਉ। ਗੁਰ ਕੇ ਪਗ ਸਿਮਰੋ ਦਿਨ ਰਾਤੀ, ਮਨ ਹਰ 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 ਬਸਿਆ। ਹਰ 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 ਕੀਰਤ ਜਗ ਸਾਰੀ, ਘਸ ਚੰਦਨ ਜਸ ਘਸਿਆ। ਹਰ ਜਨ ਹਰ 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 ਲਿਵ ਲਾਈ, ਸਭ ਸਾਕਤ ਖੋਜ ਪਿਆ। ਜਿਉ ਕਿਰਤ ਸੰਜੋਗ ਚਲਿਓ ਨਰ ਨਿੰਦਕ, ਪਗ ਨਾਗਨ ਛੋਹਿ ਜਲਿਆ। ਜਨ ਕੇ ਤੁਮ ਹਰ ਰਾਖੇ ਸੁਆਮੀ, ਤੁਮ ਜੁਗ ਜੁਗ ਜਨ ਰਖਿਆ। ਕਹਾ ਭਇਆ ਦੈਤ ਕਰੀ ਬਖੀਲੀ, ਸਭ ਕਰ ਕਰ ਝਰ ਪਰਿਆ। ਜੇਤੇ ਜੀ ਜੰਤ ਪ੍ਰਭ ਕੀਏ, ਸਭ ਕਾਲੈ ਮੁਖ ਗਰਸਿਆ। ਹਰ ਜਨ ਹਰ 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 ਪ੍ਰਭ ਰਾਖੇ, ਜਨ ਨਾਨਕ ਸ਼ਰਨ ਪਿਆ। ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਜਪ ਜਗਨਾਥੇ, ਗੁਰ ਉਪਦੇਸ ਹਰ ਨਾਮ ਧਿਆਇਓ, ਸਭ ਕਿਲਬਿਖ ਦੁਖ ਲਾਥੇ। ਰਹਾਉ। ਰਸਨਾ ਏਕ ਜਸ ਗਾਏ ਨ ਸਾਕੈ, ਬਹੁ ਕੀਜੈ ਬਹੁ ਰਸਨਥੇ। ਬਾਰ ਬਾਰ ਖਿਨ ਪਲ ਸਭ ਗਾਵੈ, ਗੁਣ ਕਹਿ ਨ ਸਕੈ ਪ੍ਰਭ ਸੁਮਨਥੇ। ਹਮ ਬਹੁ ਪ੍ਰੀਤ ਲਗੀ ਪ੍ਰਭ ਸੁਆਮੀ, ਹਮ ਲੋਚਹਿ ਪ੍ਰਭ ਦਿਖਨਥੇ। ਤੁਮ ਬੜ ਦਾਤੇ ਜੀ ਜੀਅਨ ਕੇ, ਤੁਮ ਜਾਣੋ ਹਮ ਬਿਰਥੇ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਕਹੋ ਤਿਨ ਕੋ ਕਿਆ ਦਿਨ ਥੇ। ਸਭ ਤਨ ਮਨ ਅਰਪੋ ਅਰਪ ਰਾਪੋ, ਕੋਈ ਮੇਲੈ ਪ੍ਰਭ ਮਿਲਥੇ। ਹਰ ਕੇ ਗੁਣ ਬਹੁਤ ਬਹੁਤ ਬਹੁ ਸੋਭਾ, ਹਮ ਤੁਛ ਕਰ ਕਰ ਬਰਨਥੇ। ਹਮਰੀ ਮਤ ਵਸਗਤ ਪ੍ਰਭ ਤੁਮਰੈ, ਜਨ ਨਾਨਕ ਕੇ ਪ੍ਰਭ ਸਿਮਰਥੇ। ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਹਰ ਗੁਣ ਅਕਥ ਸੁਨਥਈ, ਧਰਮ ਅਰਥ ਸਭ ਕਾਮ ਮੋਖ ਹੈ, ਜਨ ਪੀਛੈ ਲਗ ਫਿਰਥਈ। ਰਹਾਉ। ਸੋ ਹਰ ਹਰ ਨਾਮ ਧਿਆਵੈ ਹਰ ਜਨ, ਜਿਸ ਬੜ ਭਾਗ ਮਥਈ। ਜਹ ਦਰਗਹਿ ਪ੍ਰਭ ਲੇਖਾ ਮੰਗੈ, ਤਹ ਛੁਟੈ ਨਾਮ ਧਿਆਏ ਥਈ। ਹਮਰੇ ਦੋਖ ਬਹੁ ਜਨਮ ਜਨਮ ਕੇ, ਦੁਖ ਹਉਮੈ ਮੈਲ ਲਗਥਈ। ਗੁਰ ਧਾਰ ਕਿਰਪਾ ਹਰ ਜਲ ਨਾਵਾਏ, ਸਭ ਕਿਲਬਿਖ ਪਾਪ ਗਥਈ। ਜਨ ਕੈ ਰਿਦ ਅੰਤਰ ਪ੍ਰਭ ਸੁਆਮੀ, ਜਨ ਹਰ ਹਰ ਨਾਮ ਭਜਥਈ। ਜੈ ਅੰਤੀ ਅਵਸਰ ਆਏ ਬਨਤ ਹੈ, ਤਹ ਰਾਖੈ ਨਾਮ ਸਾਥਈ। ਜਨ ਤੇਰਾ ਜਸ ਗਾਵੈ ਹਰ ਹਰ, ਪ੍ਰਭ ਹਰ ਜਪਿਓ ਜਗਨਥਈ। ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ, ਹਮ ਪਾਥਰ ਰਗ ਬੁੜਥਈ। ਕਲਿਆਣ ਮਹੱਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ, ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁੱਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹਿ ਨ ਸਾਕੈ, ਚਰਣੀ ਆਏ ਪਵੈ ਹਰ ਜਾਣੈ। ਜਾ ਕੋ ਰਾਖ ਲਏ ਮੇਰਾ ਸੁਆਮੀ, ਤਾ ਕੋ ਸਮਤ ਦੇ ਭੈ ਕਾਨੈ। ਤਾ ਕੋ ਕੋਈ ਅਪਰ ਨ ਸਾਕੈ, ਜਾ ਕੀ ਭਗਤ ਮੇਰਾ ਪ੍ਰਭ ਮਾਨੈ। ਹਰ ਕੇ ਚੋਜ ਵਿਡਾਨ ਦੇਖ ਜਨ, ਜੋ ਖੋਟਾ ਖਰਾ ਇਕ ਨਿਮਖ ਪਛਾਨੈ। ਤਾ ਤੇ ਜਨ ਕੋ ਆਨੰਦ ਭਇਆ ਹੈ, ਰਿੱਧ ਸੁਧ ਮਿਲੇ ਖੋਟੇ ਪਛਤਾਨੈ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮਾਂਗੋ ਤੁਝ ਪਾਸੋ ਹਰ ਦਾਨੈ। ਜਨ ਨਾਨਕ ਕਉ ਹਰ ਕਿਰਪਾ ਕਰ ਦੀਜੈ, ਸਦ ਬਸੈ ਹਿਰਦੈ ਮੋਹਿ ਹਰ ਚਰਾਨੈ। ਕਲਿਆਣ ਮਹੱਲਾ ਚੌਥਾ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੈਂਗੇ। ਹਉ ਤੁਮਰੀ ਕਰੋ ਨਿਤ ਆਸ ਪ੍ਰਭ, ਮੋਹਿ ਕਬ ਗਲ ਲਾਵੈਂਗੇ। ਰਹਾਉ। ਹਮ ਬਾਰਕ ਮੁਗਧ ਇਆਨ, ਪਿਤਾ ਸਮਝਾਵੈਂਗੇ। ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਪਿਤ ਭਾਵੈਂਗੇ। ਜੋ ਹਰ ਸੁਆਮੀ ਤੁਮ ਦੇਹੋ, ਸੋਈ ਹਮ ਪਾਵੈਂਗੇ। ਮੋਹਿ ਦੂਜੀ ਨਾਹੀ ਠੌਰ, ਜਿਸ ਪੈ ਹਮ ਜਾਵੈਂਗੇ। ਜੋ ਹਰ ਭਾਵੈ ਭਗਤ, ਤਿਨਾ ਹਰ ਪਾਵੈਂਗੇ। ਜੋਤੀ ਜੋਤ ਮਿਲਾਏ, ਜੋਤ ਰਲ ਜਾਵੈਂਗੇ। ਹਰ ਆਪੇ ਹੋਏ ਕਿਰਪਾਲ, ਆਪ ਲਿਵ ਲਾਵੈਂਗੇ। ਜਨ ਨਾਨਕ ਸ਼ਰਨ ਦੁਆਰ, ਹਰ ਲਾਜ ਰਖਾਵੈਂਗੇ। ਛਕਾ ਪਹਿਲਾ। ਕਲਿਆਣ ਭੁਪਾਲੀ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰ ਬ੍ਰਹਮ ਪਰਮੇਸ਼ਰ ਸੁਆਮੀ, ਦੂਖ ਨਿਵਾਰਨ ਨਾਰਾਇਣੇ। ਸਗਲ ਭਗਤ ਜਾਚੈ ਸੁਖ ਸਾਗਰ, ਭਵ ਨਿਧ ਤਰਨ ਹਰ ਚਿੰਤਾ ਮਣੇ। ਰਹਾਉ। ਦੀਨ ਦਿਆਲ ਜਗਦੀਸ਼ ਦਮੋਦਰ, ਹਰਿ ਅੰਤਰਜਾਮੀ ਗੋਬਿੰਦੇ। ਤੇ ਨਿਰਭਉ ਜਨ ਸ੍ਰੀ ਰਾਮ ਧਿਆਇਆ, ਗੁਰਮਤਿ ਮੁਰਾਰ ਹਰ ਮੁਕੰਦੇ। ਜਗਦੀਸ਼ਰ ਚਰਨ ਸਰਣ ਜੋ ਆਏ, ਤੇ ਜਨ ਭਵ ਨਿਧ ਪਾਰ ਪਰੇ। ਭਗਤ ਜਨਾ ਕੀ ਪੈਜ ਹਰਿ ਰਾਖੈ, ਜਨ ਨਾਨਕ ਆਪ ਹਰਿ ਕਿਰਪਾ ਕਰੇ। ਰਾਗ ਕਲਿਆਣ ਮਹੱਲਾ ਪੰਜਵਾਂ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮਾਰੈ ਇਹ ਕਿਰਪਾ ਕੀਜੈ, ਅਲ ਮਕਰੰਦ ਚਰਨ ਕਮਲ ਸਿਉ, ਮਨ ਫੇਰ ਫੇਰ ਰੀਝੈ। ਰਹਾਉ। ਆਨ ਜਲਾ ਸਿਉ ਕਾਜ ਨ ਕਛੁਐ, ਹਰ ਬੂੰਦ ਚਾਤ੍ਰਿਕ ਕਉ ਦੀਜੈ। ਬਿਨ ਮਿਲਬੇ ਨਾਹੀ ਸੰਤੋਖਾ, ਪੇਖ ਦਰਸ਼ਨ ਨਾਨਕ ਜੀਜੈ। ਕਲਿਆਣ ਮਹੱਲਾ ਪੰਜਵਾਂ। ਜਾਚਕ ਨਾਮ ਜਾਚੈ ਜਾਚੈ, ਸਰਬ ਧਾਰ ਸਰਬ ਕੇ ਨਾਇਕ, ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ, ਭਾਵਨੀਆਂ ਸੋ ਪਾਈਐ।
ਸਫਲ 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 ਦਰਸ ਰੇ, ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ, ਹੀਰੈ ਹੀਰ ਵਿਧਾਈਐ। ਕਲਿਆਣ ਮਹੱਲਾ ਪੰਜਵਾਂ। ਮੇਰੇ ਲਾਲਨ ਕੀ ਸੋਭਾ, ਸਦ ਨਵਤਨ ਮਨ ਰੰਗੀ ਸੋਭਾ। ਰਹਾਉ। ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਭਗਤ ਦਾਨ ਜਸ ਮੰਗੀ। ਜੋਗੀ ਗਿਆਨ ਧਿਆਨ ਸ਼ੇਖ ਨਾਗੈ, ਸਗਲ ਜਪੈ ਤਰੰਗੀ। ਕਹੋ ਨਾਨਕ ਸੰਤਨ ਬਲਿਹਾਰੈ, ਜੋ ਪ੍ਰਭ ਕੇ ਸਦ ਸੰਗੀ। ਕਲਿਆਣ ਮਹੱਲਾ ਪੰਜਵਾਂ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰੈ ਮਾਨ ਹਰ ਹਰ ਮਾਨ, ਨੈਣ ਬੈਨ ਸਰਵਨ ਸੁਣੀਐ, ਅੰਗ ਅੰਗੇ ਸੁਖ ਪ੍ਰਾਨ। ਰਹਾਉ। ਇਤ ਉਤ ਦੈ ਦਿਸ ਰਵਿਓ, ਮੇਰ ਤਿਨੈ ਸਮਾਨ। ਜਤ ਕਤਾ ਤਤ ਪੇਖੀਐ, ਹਰ ਪੁਰਖ ਪਤ ਪ੍ਰਧਾਨ। ਸਾਧ ਸੰਗ ਭਰਮ ਭੈ ਮਿਟੇ, ਕਥੇ ਨਾਨਕ ਬ੍ਰਹਮ ਗਿਆਨ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਧੁਨ ਆਨੰਦ ਵੇਦ, ਕਥਤ ਸੁਨਤ ਮੁਨ ਜਨਾ, ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ, ਮਨ ਰਸਕ ਰਸਨ ਨਾਮ ਜਪਤ, ਤਹ ਪਾਪ ਖੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸ਼ਬਦ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛੂ ਦੁਖ ਨਾ ਡੰਡਲੀ। ਜੋਗ ਜੁਗਤ ਗਿਆਨ ਭੁਗਤ, ਸੁਰਤ ਸ਼ਬਦ ਤਤ ਬੇਤੇ, ਜਪ ਤਪ ਅਖੰਡਲੀ। ਓਤ ਪੋਤ ਮਿਲ ਜੋਤ ਨਾਨਕ, ਕਛੂ ਦੁਖ ਨਾ ਡੰਡਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।